ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਾਡੇ ਘਰ ਦੇ ਵਿੱਚੋਂ ਕੋਈ ਹੋਇਆ ਹੋਵੇ ਫੇਰ।
ਬੀਬੀ ਫੜੇ ਦੇ ਪੈਰ।
ਅੱਛਾ।
ਉਹ ਆਏ ਸੀ ਮਾਸੀ ਸਾਡੇ ਘਰੇ।
ਸਰ, ਕੀ ਕੀ ਮਾਮਲਾ ਆਇਆ ਜਿਹੜਾ ਇੱਕ ਦੇਰ ਰਾਤ ਟ੍ਰੇਨ ਦੀ ਲਪੇਟ ਚ ਆਇਆ ਮੁੰਡਾ?
ਇਹ ਦੇਰ ਰਾਤ ਸਾਨੂੰ ਸੂਚਨਾ ਮਿਲੀ ਡਿਪਟੀ ਐਸਐਸ ਫਗਵਾੜਾ ਵੱਲੋਂ ਕਿ ਇੱਕ ਵਿਅਕਤੀ ਜਿਹੜਾ ਗੱਡੀ 22477 ਅਪ ਬੰਦੇ ਭਾਰਤ ਦੀ ਲਪੇਟ ਵਿੱਚ ਆ ਕੇ ਮਰ ਗਿਆ ਹੈ, ਨੇੜੇ ਮਹੱਲਾ ਗੋਬਿੰਦਪੁਰਾ ਫਗਵਾੜਾ ਤੋਂ। ਅਸੀਂ ਮੌਕੇ ਤੇ ਪੁੱਜੇ ਹਾਂ, ਜਿੱਥੇ ਕਿ ਪਹਿਲਾਂ ਹੀ ਮ੍ਰਿਤਕ ਦੇ ਵਾਰਸ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਕਿਸੇ ਕੰਮ ਲਈ ਇੱਥੇ ਆਏ ਸੀਗੇ ਤੇ ਅਚਾਨਕ ਲਾਈਨਾਂ ਕ੍ਰਾਸ ਕਰਦਾ ਹੈ ਜਿਹੜਾ ਇਹ ਗੱਡੀ ਦੀ ਲਪੇਟ ਵਿੱਚ ਆ ਗਿਆ।
ਕੀ ਨਾਮ ਕਲੀਅਰ ਹੋਇਆ ਮੁੰਡੇ ਦਾ ਜੀ?
ਇਹਦਾ ਮੁੰਡੇ ਦਾ ਨਾਮ ਹੈ ਲਵਪ੍ਰੀਤ ਜੀ, ਸਨ of ਯਾਦਰਾਮ, ਵਾਸੀ ਕਿਰਾਏ ਤੇ ਬਾਬਾ ਗਦੀਆ ਫਗਵਾੜਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ 194 BNSS ਤਹਿਤ ਅਮਲ ਵਿੱਚ ਲਿਆਂਦੀ ਗਈ ਹੈ ਜੀ ਤੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਪੋਸਟਮਾਰਟਮ ਕਰਵਾ ਕੇ।